ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਬੇਨਤੀ ਹੈ ਸਾਰੇ ਗਾਇਸ ਨੂੰ ਕਿ ਮੇਰਾ ਗ੍ਰੰਥੀ ਸਿੰਘ ਦਾ ਜੋ ਬਲੋਗ ਬਣਿਆ ਹੈ, ਗੁਰਦੁਆਰਾ Kotla bajwara, Gurdwara ਸਾਹਿਬ ਦੀ ਫੋਟੋ ਲੱਗੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਭਾਈ, ਜੋ ਆਪ ਜੀ ਨਾਲ ਹੁਕਮਨਾਮਾ ਸਾਹਿਬ, ਕਥਾ ਵਿਚਾਰਾਂ ਜਾਂ ਹੋਰ ਪੱਖ ਤੇ ਗੱਲਬਾਤ ਵਿਚਾਰ ਕੀਤੀ ਜਾਂਦੀ ਹੈ। ਸੋ ਮੇਰੇ ਇਸ ਚੈਨਲ ਤੇ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ, ਵੀਡੀਓ ਵੇਖਿਆ ਕਰੋ, ਕਿਉਂਕਿ ਮੈਨੂੰ ਤਿੰਨ ਸਾਲ ਹੋ ਗਏ ਹੈ ਇਹ ਬਲੌਗ ਬਣਾਏ ਨੂੰ। ਆਮ ਤੌਰ 'ਤੇ ਕੋਈ ਧਾਰਮਿਕ ਚੀਜ਼ਾਂ ਨੂੰ ਦੇਖਦਾ ਨਹੀਂ ਹੈ। ਗੰਦ ਮੰਦ ਨੂੰ ਅਸੀਂ ਰੱਜ ਕੇ ਲਾਈਕ ਕਰਦੇ ਹਾਂ, ਹਾਂਜੀ, ਅਤੇ ਹੋਰ ਵੀ ਕੁਝ ਆ ਜਾਏ, ਲੇਕਿਨ ਕੋਈ ਚੰਗੀ ਸ਼ਿਕਸ਼ਾ, ਕੋਈ ਚੰਗੀ ਅਕਲ, ਕੋਈ ਚੰਗੀ ਗੱਲਬਾਤ ਸੁਣਾਉਂਦਾ ਹੋਵੇ ਤੇ ਉਹਨੂੰ ਅਸੀਂ ਘੱਟ ਲਾਈਕ, ਘੱਟ ਸਬਸਕ੍ਰਾਈਬ ਕਰਦੇ ਹਾਂ। ਪਲੀਜ਼ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।